ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ। ਸੋ ਆਪਣੇ ਗੁਰੂਆਂ ਪੀਰਾਂ ਦਾ ਧਿਆਨ ਰੱਖਦੇ ਹੋਏ ਇੱਕ ਕਰਮ ਚੰਗਾ ਜ਼ਰੂਰ ਕਰਨਾ ਕਿ ਪੂਰੀ ਵੀਡੀਓ ਸੁਣੀ ਜਾਵੇ। ਮਾਲਕ ਦੀ ਮਹਿਮਾ ਸੁਣਨ ਨੂੰ ਹੀ ਮਿਲਦੀ ਆ, ਕੋਈ ਗਲਤ ਗੱਲ ਨਹੀਂ ਹੈ। ਸੋ ਇਹ ਹੀ ਚੰਗਾ ਕਰਮ ਇੱਕ ਬਹਾਨੇ ਨਾਲ ਹੋ ਜਾਂਦਾ ਹੈ ਕਿ ਸਮਾਂ ਇੰਨਾ ਉਹ ਮਾਲਕ ਦੀ ਗੱਲ ਸੁਣੀ ਹੈ। ਸੋ ਕਈਆਂ ਤੋਂ ਸਿਮਰਨ ਹੈ ਪਰ ਸਿਮਰਨ ਕਰਨ ਦਾ ਟਾਈਮ ਨਹੀਂ ਮਿਲਦਾ, ਪਰ ਜਦੋਂ ਇਹ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸੁਣਦੇ ਹਾਂ, ਸਮਝਦੇ ਹਾਂ ਤੇ ਕੁਝ ਨਾ ਕੁਝ ਸਰੀਰ ਤੇ ਮਨ ਤੇ ਅਸਰ ਇਹਨਾਂ ਗੱਲਾਂ ਦਾ ਜ਼ਰੂਰ ਪੈਂਦਾ ਹੈ ਤੇ ਮਨ ਟਿਕ ਜਾਂਦਾ ਹੈ। ਸੋ ਇਹ ਇੱਕ ਚੰਗਾ ਕਰਮ ਜ਼ਰੂਰ ਕਰਿਆ ਕਰੋ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਸਰੀਰ ਉੱਪਰ ਜੇਕਰ ਨੀਲ ਪੈਣ ਤਾਂ ਇਹਦਾ ਕੀ ਸੰਕੇਤ ਹੈ। ਸੋ ਆਪਾਂ ਅੱਜ ਇਹ ਸਭ ਕੁਝ ਜਾਣਨਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ, ਉਹ ਵੀ ਜ਼ਰੂਰ ਸੁਣਨੀਆਂ। ਤੇ ਨਾਲ ਦੀ ਨਾਲ ਜੇਕਰ ਕੋਈ ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਜੁੜਿਆ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਨਾਲ ਨਾਲ ਘੰਟੀ ਦਾ ਬਟਨ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਜਦੋਂ ਪਾਠ ਕਰਦੀ ਹਾਂ ਤੇ ਪੁਰਾਣੇ ਦਿਨ ਮੈਨੂੰ ਫਿਰ ਯਾਦ ਆ ਜਾਂਦੇ ਆ, ਜੋ ਕਿ ਬਹੁਤ ਗਰੀਬੀ ਦੇ ਦਿਨ ਸੀ। ਸੋ ਹੁਣ ਸਭ ਕੁਝ ਸਹੀ ਹੈ ਜੀ। ਸੋ ਦੇਖੋ ਜੀ, ਪੁਰਾਣਾ ਸਮਾਂ ਜੋ ਬੀਤ ਗਿਆ ਹੈ, ਮੁਸ਼ਕਲ ਸਮਾਂ ਸੀ, ਉਹ ਯਾਦ ਰਹਿਣਾ ਇਹ ਚੰਗੀ ਗੱਲ ਹੈ। ਜੇਕਰ ਸਾਨੂੰ ਉਹ ਸਮਾਂ ਯਾਦ ਰਹੇਗਾ ਤਾਂ ਅਸੀਂ ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਵਾਂਗੇ। ਸੋ ਉਹ ਸਮਾਂ ਯਾਦ ਰਹੇਗਾ ਤੇ ਕਦੇ ਮਨ ਵਿੱਚ ਹੰਕਾਰ ਨਹੀਂ ਆਵੇਗਾ। ਸੋ ਚੰਗੀ ਗੱਲ ਹੈ ਕਿ ਮਾੜਾ ਸਮਾਂ ਯਾਦ ਰਹਿੰਦਾ ਹੈ ਕਿ ਹੁਣ ਜਦੋਂ ਤੋਂ ਮਾਲਕ ਨਾਲ ਜੁੜੇ ਹਾਂ ਤੇ ਸਭ ਕੁਝ ਕਹਿੰਦੇ ਕਿ ਸਹੀ ਹੋ ਗਿਆ ਤੇ ਸਹੀ ਆ। ਸੋ ਇਹਦੇ ਲਈ ਉਹ ਸਮਾਂ ਯਾਦ ਰੱਖਣਾ ਬਹੁਤ ਜ਼ਰੂਰੀ ਆ। ਸੋ ਜਿਨ੍ਹਾਂ ਰੂਹਾਂ ਦਾ ਉਹ ਸਮਾਂ ਬੀਤ ਜਾਂਦਾ ਹੈ, ਕੁਝ ਸਮਾਂ ਚੰਗਾ ਆ ਜਾਂਦਾ ਹੈ ਤੇ ਉਹ ਰੂਹਾਂ ਉਹ ਭੁੱਲ ਜਾਂਦੀਆਂ ਹੈ ਵਕਤ ਨੂੰ, ਤਾਂ ਫਿਰ ਮਨ ਵਿੱਚ ਕੋਈ ਨਾ ਕੋਈ ਹੰਕਾਰ ਆ ਜਾਂਦਾ ਹੈ, ਜਿਹਦੇ ਕਾਰਨ ਫਿਰ ਤੋਂ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਆਪਣਾ ਮਾੜਾ ਸਮਾਂ ਕਦੇ ਵੀ ਕਿਸੇ ਨੂੰ ਵੀ ਨਹੀਂ ਭੁੱਲਣਾ ਚਾਹੀਦਾ। ਸੋ ਚੰਗਾ ਚੰਗੀ ਗੱਲ ਹੈ ਕਿ ਤੁਹਾਨੂੰ ਤੁਹਾਡਾ ਸਮਾਂ ਯਾਦ ਰਹਿੰਦਾ ਹੈ। ਸੋ ਇਹ ਚੰਗਾ ਹੀ ਸੰਕੇਤ ਆ, ਕੋਈ ਮਾੜਾ ਸੰਕੇਤ ਨਹੀਂ ਹੈ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਧੰਨਵਾਦ ਜੀ। ਸੋ ਮਾਲਕ ਦੀ ਰਜ਼ਾ ਵਿੱਚ ਰਹਿਣਾ ਹਮੇਸ਼ਾ ਹੀ ਚਾਹੀਦਾ ਹੈ। ਉਸ ਸਮੇਂ ਨੂੰ ਹਮੇਸ਼ਾ ਹੀ ਯਾਦ ਰੱਖੋ, ਸ਼ੁਕਰਾਨਾ ਜ਼ਰੂਰ ਮਾਲਕ ਦਾ ਕਰਦੇ ਰਹੋ ਕਿ ਸਾਨੂੰ ਇੰਨੇ ਮਾੜੇ ਵਕਤ ਦੇ ਵਿੱਚੋਂ ਕੱਢ ਕੇ ਸਾਡਾ ਮਾਲਕ ਇੱਥੇ ਤੱਕ ਲਿਆਇਆ ਹੈ ਤੇ ਉੱਥੇ ਧੰਨਵਾਦ ਸ਼ੁਕਰਾਨਾ ਜ਼ਰੂਰ ਕਰਦੇ ਰਿਹਾ ਕਰੋ ਦਿਨ ਵਿੱਚ ਜੀ। ਸੋ ਮਾਲਕ ਦਾ ਸ਼ੁਕਰਾਨਾ ਕਰਦੇ ਰਹੋਗੇ ਤੇ ਮਾਲਕ ਬਹੁਤ ਕੁਝ ਜ਼ਿੰਦਗੀ ਵਿੱਚ ਦਿੰਦਾ ਹੈ। ਸੋ ਉਹ ਸਮਾਂ ਕਦੇ ਨਹੀਂ ਭੁੱਲਣਾ ਚਾਹੀਦਾ, ਮਨ ਵਿੱਚ ਕਦੇ ਹੰਕਾਰ ਲਿਆਉਣਾ ਹੀ ਨਹੀਂ ਚਾਹੀਦਾ।
ਸੋ ਜਿਹੜੇ ਉਹ ਸਮੇਂ ਨੂੰ ਭੁੱਲ ਜਾਂਦੇ ਨੇ, ਉਹਨਾਂ ਦੇ ਮਨ ਵਿੱਚ ਹੰਕਾਰ ਆ ਜਾਂਦਾ ਹੈ, ਸਮਝਦੇ ਨੇ ਕਿ ਅਸੀਂ ਖੁਦ ਇਹ ਸਭ ਕੁਛ ਕੀਤਾ ਹੈ। ਅਸਲ ਵਿੱਚ ਉਹ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਜਿਨ੍ਹਾਂ ਰੂਹਾਂ 'ਤੇ ਮਾਲਕ ਦੀ ਕਿਰਪਾ ਹੈ, ਉਹ ਹਮੇਸ਼ਾ ਹੀ ਮਾਲਕ ਤੋਂ ਡਰ ਕੇ ਰਹਿੰਦੇ ਆ ਕਿ ਕਦੇ ਵੀ ਉੱਚਾ ਬੋਲ ਨਾ ਕਿਸੇ ਨੂੰ ਬੋਲਿਆ ਜਾਵੇ, ਮਾੜੀ ਸੋਚ ਨਾ ਰੱਖੀਏ ਤੇ ਮਨ ਵਿੱਚ ਕਿਸੇ ਲਈ ਵੈਰ ਵਿਰੋਧ ਨਾ ਹੋਵੇ। ਜਿੰਨੀਆਂ ਇਹ ਗੱਲਾਂ ਸਭ ਯਾਦ ਰਹਿਣਗੀਆਂ, ਉਨੀ ਹੀ ਜ਼ਿੰਦਗੀ ਆਸਾਨ ਰਹਿੰਦੀ ਹੈ। ਸੋ ਹਮੇਸ਼ਾ ਹੀ ਮਾਲਕ ਦਾ ਧੰਨਵਾਦ, ਸ਼ੁਕਰਾਨਾ ਜ਼ਰੂਰ ਕਰਦੇ ਰਹੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਪਲੀਜ਼ ਇੱਕ ਦਿਨ ਤੁਸੀਂ ਇਸ ਲਈ ਕੱਢੋ ਕਿ ਸੰਗਤ ਦੇ ਜਿੰਨੇ ਵੀ ਕਮੈਂਟ ਨੇ ਉਹਨਾਂ 'ਤੇ ਇੱਕ ਵੀਡੀਓ ਬਣਾਈ ਜਾਵੇ। ਸੋ ਦੇਖੋ ਜੀ, ਜੇਕਰ ਅਸੀਂ ਕਮੈਂਟਾਂ ਦੀ ਗੱਲ ਕਰੀਏ ਕਿ ਇੱਕ ਹਫ਼ਤੇ ਵਿੱਚ ਇੱਕ ਦੋ ਵੀਡੀਓ ਇਹੋ ਜਿਹੀਆਂ ਹੋਣ ਜਿਹਦੇ ਵਿੱਚ ਸਿਰਫ ਕਮੈਂਟ ਹੀ ਦੱਸੇ ਜਾਣ, ਤਾਂ ਫਿਰ ਕਮੈਂਟ ਜੇਕਰ ਇਸ ਤਰ੍ਹਾਂ ਦੱਸਣ ਲੱਗੇ ਤਾਂ ਫਿਰ ਮੇਨ ਵਿਸ਼ਾ ਆਪਾਂ ਕਿਵੇਂ ਦੱਸ ਪਾਵਾਂਗੇ? ਸੋ ਨਾਲ ਦੀ ਨਾਲ ਆਪਾਂ ਵਿਸ਼ਾ ਵੀ ਬਣਾਉਂਦੇ ਹਾਂ, ਕਮੈਂਟਾਂ ਤੋਂ ਹੀ ਕਈ ਵਿਸ਼ੇ ਮਿਲ ਜਾਂਦੇ ਨੇ, ਤੁਹਾਡੇ ਜੋ ਸਵਾਲ ਹੁੰਦੇ ਨੇ ਉਹਨਾਂ ਤੋਂ ਹੀ ਕੋਈ ਨਾ ਕੋਈ ਵਿਸ਼ਾ ਤਿਆਰ ਹੋ ਜਾਂਦਾ। ਇਸ ਕਰਕੇ ਕਮੈਂਟ ਆਪਾਂ ਵੀਡੀਓ ਰਾਹੀਂ ਹੀ ਦੱਸ ਦਈਦੇ ਆ। ਜੇਕਰ ਆਪਾਂ ਵੀਡੀਓ 'ਤੇ ਕਮੈਂਟ ਹੀ ਇਕੱਲੇ ਦੱਸਣ ਲੱਗ ਪਏ ਤਾਂ ਕਮੈਂਟ ਬਹੁਤ ਜ਼ਿਆਦਾ ਨੇ ਤੇ ਫਿਰ ਮੇਨ ਵਿਸ਼ੇ ਬਾਰੇ ਗੱਲ ਨਹੀਂ ਬਣਨੀ ਜੀ। ਸੋ ਕੁਝ ਸੋਚ ਸਮਝ ਕੇ ਵੀਡੀਓ ਬਣਾਉਣੀ ਪੈਂਦੀ ਆ, ਕਿਉਂਕਿ ਕੋਈ ਮੇਨ ਵਿਸ਼ਾ ਹੋਵੇਗਾ ਤੇ ਕਮੈਂਟਾਂ ਵੀ ਦੱਸੀਆਂ ਜਾਣਗੀਆਂ। ਕਈ ਰੂਹਾਂ ਕਮੈਂਟਾਂ ਪੜ੍ਹਨੀਆਂ ਸੁਣਨੀਆਂ ਪਸੰਦ ਕਰਦੀਆਂ ਹੈ, ਕਈ ਰੂਹਾਂ ਇਹ ਸਭ ਨਹੀਂ ਪਸੰਦ ਕਰਦੀਆਂ, ਸਿਰਫ ਕੁਝ ਕੰਮ ਦੀ ਗੱਲ ਹੀ ਲੱਭਣਾ ਚਾਹੁੰਦੀਆਂ ਹੈ। ਸੋ ਇਸ ਕਰਕੇ ਮੇਨ ਜੋ ਟਾਰਗੇਟ ਹੈ ਕਿ ਉਹ ਕੋਈ ਨਾ ਕੋਈ ਵਿਸ਼ਾ ਹੋਣਾ ਚਾਹੀਦਾ ਆ। ਸੋ ਜੇਕਰ ਕੋਈ ਵਿਸ਼ਾ ਬਣਾ ਕੇ ਆਪਾਂ ਵੀਡੀਓ ਅਪਲੋਡ ਕਰਾਂਗੇ, ਉੱਤੇ ਥੰਬਨੇਲ 'ਤੇ ਲਿਖਾਂਗੇ ਕਿ ਅੱਜ ਦੀ ਵੀਡੀਓ ਵਿੱਚ ਆਹ ਵਿਸ਼ਾ ਲਿਖਿਆ ਹੋਇਆ ਹੈ, ਆਹ ਗੱਲ ਦੱਸਣੀ ਆ, ਅਤੇ ਵੀਡੀਓ ਵੱਧ ਕਲਿੱਕ ਹੋਏਗੀ ਅਤੇ ਫਿਰ ਹੋਰ ਵੀ ਰੂਹਾਂ ਤੱਕ ਜਾਵੇਗੀ, ਕਿਉਂਕਿ YouTube video ਅਗਾਂਹ ਹੋਰ ਸੰਗਤ ਤੱਕ ਫਿਰ ਹੀ ਪਹੁੰਚਾਉਂਦਾ ਹੈ ਜੇਕਰ ਉਹਨੂੰ ਵੱਧ ਤੋਂ ਵੱਧ ਕਲਿੱਕ ਕੀਤਾ ਜਾਵੇ। ਸੋ ਇੱਥੇ ਇੱਕ ਕਮੈਂਟ ਆਇਆ ਸੀ ਸ਼ਾਇਦ ਕੱਲ੍ਹ, ਸੋ ਕਹਿੰਦੇ ਸੀ ਕਿ ਤੁਸੀਂ ਵਿਊ ਲੈਣ ਦੇ ਮਾਰੇ ਵੀਡੀਓ ਇੰਨੀ ਵੱਡੀ ਕਰ ਦਿੰਦੇ ਹੋ। ਸੋ ਇਹ ਗੱਲ ਸੱਚ ਹੈ ਕਿ ਵਿਊ ਹੋਣਗੇ ਵੀਡੀਓ 'ਤੇ ਤਾਂ ਇੱਕ ਹੌਸਲਾ ਬਣਦਾ ਹੈ ਕਿ ਵੀਡੀਓ ਹਰ ਰੋਜ਼ ਪਾਈ ਜਾਵੇ ਅਤੇ ਕਾਫੀ ਰੂਹਾਂ ਵੀਡੀਓ ਨੂੰ ਸੁਣਨ ਵੀ, ਸਮਝਣ ਵੀ, ਅਤੇ ਫਿਰ ਅਸੀਂ ਵੀ ਕੋਸ਼ਿਸ਼ ਕਰੀਦੀ ਕਿ ਟਾਈਮ ਕੱਢੀਏ ਅਤੇ ਵੀਡੀਓ ਬਣਾਈਏ, ਕਿਉਂਕਿ ਸੁਣਨ ਵਾਲੇ ਬਹੁਤ ਨੇ ਅਤੇ ਜੇਕਰ ਕੋਈ ਵੀਡੀਓ ਨੂੰ ਸੁਣੇਗਾ ਹੀ ਨਹੀਂ ਫਿਰ ਤਾਂ ਟਾਈਮ ਖਰਾਬ ਕਰਨ ਵਾਲੀ ਗੱਲ ਹੈ, ਕਿਉਂਕਿ ਵੀਡੀਓ ਬਣਾਉਣ ਨੂੰ, ਰਿਕਾਰਡ ਕਰਨ ਨੂੰ, ਕਈ ਕੁਝ ਐਡਿਟ ਕਰਨਾ ਹੁੰਦਾ, ਇਹਦੇ ਲਈ ਟਾਈਮ ਲੱਗ ਜਾਂਦਾ ਹੈ। ਸੋ ਫਿਰ ਵੀਡੀਓ ਪਾਉਣ ਦਾ ਫਾਇਦਾ ਨਹੀਂ ਜੇਕਰ ਕੋਈ ਸੁਣੇਗਾ ਨਹੀਂ। ਸੋ ਜੇਕਰ ਸੁਣਦੇ ਆ ਤਾਂ ਇੱਕ ਹੌਸਲਾ ਵੀ ਮਿਲਦਾ ਹੈ ਅਤੇ ਹਰ ਰੋਜ਼ ਕੋਸ਼ਿਸ਼ ਕਰੀਦੀ ਕਿ ਵੀਡੀਓ ਦੀ ਉਡੀਕ ਸੰਗਤ ਕਰ ਰਹੀ ਆ। ਸੋ ਇਹ ਕੁਝ ਮੇਨ ਪ੍ਰੋਬਲਮਾਂ ਹੁੰਦੀਆਂ। ਸੋ ਬਾਕੀ ਜਿਹੜੇ ਇਹੋ ਜਿਹੇ ਕਮੈਂਟ ਕਰਦੇ ਨੇ ਕਿ ਵਿਊ ਦੇ ਮਾਰੇ, ਸੋ ਵਿਊ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਵੀਡੀਓ ਸੁਣੀ ਜਾਵੇ, ਵਿਊਜ਼ ਆਉਣ ਵਧੀਆ, ਤਾਂ ਇੱਕ ਹੌਸਲਾ ਮਿਲਦਾ ਹੈ, ਤਾਂ ਫਿਰ ਕੰਮ ਕਰਨ ਨੂੰ ਵੀ ਮਨ ਕਰਦਾ ਆ। ਸੋ ਆਪਾਂ ਕੋਈ ਗਲਤ ਗੱਲ ਨਹੀਂ ਕਰਦੇ ਵੀਡੀਓ ਰਾਹੀਂ। ਵੀਡੀਓ ਵਿੱਚ ਆਪਾਂ ਕੁਝ ਕਮੈਂਟ ਵੀ ਸਮਝਾਉਣੇ ਹੁੰਦੇ ਆ, ਚੰਗੀ ਤਰ੍ਹਾਂ ਦੱਸਣੇ ਹੁੰਦੇ, ਫਿਰ ਮੇਨ ਵਿਸ਼ਾ ਵੀ ਦੱਸਣਾ ਹੁੰਦਾ ਹੈ। ਇਸ ਕਰਕੇ ਵੀਡੀਓ ਸੋ ਦਸ ਮਿੰਟ ਦੀ ਵੀ ਬਾਰਾਂ ਮਿੰਟ ਦੀ ਬਣਾਉਂਦੇ ਆ, ਫਿਰ ਵੀ ਥੋੜ੍ਹੀ ਲੱਗਦੀ ਆ, ਕਿਉਂਕਿ ਗੱਲ ਤਾਂ ਬਹੁਤ ਲੰਬੀ ਹੁੰਦੀ ਆ, ਆਪਾਂ ਫਿਰ ਵੀ ਇੰਨੇ 'ਚ ਹੀ ਨਿਬੇੜ ਦਈਦਾ। ਸੋ ਬਾਕੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਸ਼ਾਇਦ ਸਿਰਫ ਇਹ ਇਸੇ ਲਈ ਕਰ ਰਹੇ ਆ, ਤੇ ਇਹ ਗੱਲ ਸੱਚ ਹੈ, ਵਿਊ ਆਉਣਗੇ ਤਾਂ ਕੋਸ਼ਿਸ਼ ਕਰਾਂਗੇ ਕਿ ਹਰ ਰੋਜ਼ ਵੀਡੀਓ ਬਣਾਈਏ। ਜੇਕਰ ਵਿਊ ਨਹੀਂ ਆਉਣਗੇ ਤਾਂ ਫਿਰ ਵੀਡੀਓ ਪਾਉਣ ਦਾ ਫਾਇਦਾ ਨਹੀਂ, ਜੇਕਰ ਕੋਈ ਸੁਣੇਗਾ ਹੀ ਨਹੀਂ। ਸੋ ਚੰਗੀ ਗੱਲ ਹੈ ਸੰਗਤ ਦੇ ਨਾਲ ਜੁੜਨਾ, ਸੋ ਚੰਗੀ ਗੱਲ ਹਮੇਸ਼ਾ ਹੀ ਸੁਣਨੀ ਚਾਹੀਦੀ, ਬਹਾਨੇ ਦੇ ਨਾਲ ਚੰਗਾ ਕਰਮ ਵੀ ਹੁੰਦਾ ਹੈ ਜੀ।
ਤੇ ਬਾਕੀ ਆਪਾਂ ਜਦੋਂ ਨਵਾਂ ਚੈਨਲ ਮਹਿਫਲ ਮਸਤਾਂ ਦੀ ਆਪਾਂ ਚਲਾਇਆ ਸੀ ਤੇ ਉਦੋਂ ਸਿਰਫ ਇਹੀ ਸੋਚਿਆ ਸੀ ਕਿ ਐਤਵਾਰ ਦੇ ਦਿਨ ਸਿਰਫ ਕਮੈਂਟ ਹੀ ਦੱਸਿਆ ਕਰਨੇ ਆ, ਬਾਕੀ ਆਪਾਂ ਮੇਨ ਜੋ ਗੱਲ ਕਰਿਆ ਕਰਨੀ। ਪਰ ਵਿਸ਼ਾ ਹੀ ਇਹੋ ਜਿਹਾ ਬਣ ਗਿਆ, ਕਿਉਂਕਿ ਚੈਨਲ ਦਾ ਇੱਕ ਹਿਸਾਬ ਹੁੰਦਾ ਹੈ, ਜਿਸ ਤਰ੍ਹਾਂ ਆਪਾਂ ਚੈਨਲ ਨੂੰ ਸ਼ੁਰੂ ਕਰਦੇ ਹਾਂ ਉਸੇ ਤਰ੍ਹਾਂ ਫਿਰ ਉਹ ਚੈਨਲ 'ਤੇ ਵੀਡੀਓ ਬਣਾਉਣੀ ਪੈਂਦੀ ਆ। ਜੇਕਰ ਅੱਜ ਆਪਾਂ ਮਰਜ਼ੀ ਦੇ ਨਾਲ ਕੋਈ ਹੋਰ ਵੀਡੀਓ ਪਾਉਣੀ ਸ਼ੁਰੂ ਕਰ ਦਈਏ ਤਾਂ ਇਸ ਤਰ੍ਹਾਂ ਚੈਨਲ ਡੈੱਡ ਹੋ ਜਾਂਦਾ ਹੈ, ਚੰਗੀ ਤਰ੍ਹਾਂ ਚੱਲਦਾ ਨਹੀਂ। ਸੋ ਜਿੱਥੋਂ ਸ਼ੁਰੂਆਤ ਹੋ ਗਈ ਹੈ ਉਸੇ ਹਿਸਾਬ ਨਾਲ ਫਿਰ ਚੱਲਣਾ ਪੈਂਦਾ ਜੀ। ਕੁਝ ਇਹ ਵੀ YouTube ਦੀਆਂ ਸ਼ਰਤਾਂ ਹੁੰਦੀਆਂ ਹੈ ਜੀ। ਸੋ ਜੇਕਰ ਇੱਥੇ ਆਪਣੀ ਮਰਜ਼ੀ ਕਰਨ ਲੱਗੇ ਤਾਂ ਫਿਰ ਚੈਨਲ ਚੰਗੀ ਤਰ੍ਹਾਂ ਨਹੀਂ ਚੱਲੇਗਾ। ਵੀਡੀਓ ਜੋ ਬਣਾਈ ਜਾਂਦੀ ਆ, ਅਪਲੋਡ ਕੀਤੀ ਜਾਂਦੀ ਆ, ਉਹ ਸੰਗਤ ਤੱਕ ਫਿਰ ਘੱਟ ਪਹੁੰਚਦੀ ਆ। ਅਤੇ YouTube ਫਿਰ ਜਦੋਂ ਮੇਨ ਵਿਸ਼ਾ ਉੱਤੇ ਟਾਈਟਲ ਲਿਖਿਆ ਹੁੰਦਾ ਹੈ, ਥੰਬਨੇਲ ਵਧੀਆ ਹੋਵੇ ਅਤੇ ਉਹਦੇ 'ਤੇ ਮੇਨ ਵਿਸ਼ਾ ਲਿਖਿਆ ਹੋਵੇ, ਤਾਂ YouTube 'ਤੇ ਜਦੋਂ ਸੰਗਤ ਆਉਂਦੀ ਹੈ, ਕਲਿੱਕ ਕਰਦੀ ਹੈ, ਤਾਂ YouTube ਹੋਰ ਵੀ ਜ਼ਿਆਦਾ ਰੂਹਾਂ ਤੱਕ ਉਹ ਵੀਡੀਓ ਨੂੰ ਪਹੁੰਚਾਉਂਦਾ ਹੈ। ਸੋ ਇਹ ਮੇਨ ਕੋਈ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ
ਹੁੰਦੀਆਂ ਹੈ ਜੀ। ਸੋ ਬਹੁਤ ਕੁਝ ਸੋਚਣਾ ਸਮਝਣਾ ਪੈਂਦਾ ਹੈ ਤਾਂ ਫਿਰ ਹੀ ਕੋਈ ਕਦਮ ਚੱਕਿਆ ਜਾਂਦਾ ਹੈ। ਸੋ ਕਹਿੰਦੇ ਨੇ ਕਿ ਜਿਸ ਕਾ ਕੰਮ ਉਸੀ ਕੋ ਸਾਜੇ। ਸੋ ਇਹ ਸੱਚ ਗੱਲਾਂ ਹੈ, ਜਿਹਦਾ ਕੰਮ ਹੈ ਉਹਨੂੰ ਪਤਾ ਹੁੰਦਾ ਕਿ ਕੰਮ ਕਿਹੜਾ ਕਿੱਦਾਂ ਹੋਣਾ ਆ। ਸੋ ਇਸ ਕਰਕੇ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਰੱਖੋ ਜੀ। ਬਾਕੀ ਮਾਫੀ ਚਾਹੁੰਦੇ ਹਾਂ ਜੇਕਰ ਤੁਹਾਨੂੰ ਲੱਗਦਾ ਹੈ ਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ, ਕਿਉਂਕਿ ਸਾਡਾ ਦੱਸਣ ਦਾ ਢੰਗ ਵੱਖਰਾ ਹੈ। ਜੇਕਰ ਗੱਲ ਕਿਸੇ ਨੂੰ ਚੰਗੀ ਤਰ੍ਹਾਂ ਸਮਝਾਈ ਨਾ ਜਾਵੇ ਤਾਂ ਫਿਰ ਉਹ ਗੱਲ ਕਰਨ ਦਾ ਕੋਈ ਵੀ ਫਾਇਦਾ ਨਹੀਂ। ਜੇਕਰ ਇੱਥੇ ਵਿਊ ਦੀ ਗੱਲ ਕੀਤੀ ਗਈ ਆ ਕਿ ਵਿਊ ਦੇ ਮਾਰੇ, ਤਾਂ ਇੱਥੇ ਅਸੀਂ ਵਿਊ ਵੀ, ਇਹ ਵੀ ਸੱਚ ਗੱਲ ਹੈ, ਆਉਣੇ ਚਾਹੀਦੇ ਆ ਵੀਡੀਓ 'ਤੇ, ਫਿਰ ਹੀ ਵੀਡੀਓ ਪਾਉਣ ਦਾ ਫਾਇਦਾ ਹੈ। ਅਤੇ ਨਾਲ ਦੀ ਨਾਲ ਕਦੇ ਵੀ ਇਹ ਨਹੀਂ ਅਸੀਂ ਸੋਚਿਆ ਕਿ ਆਪਣੇ ਮਤਲਬ ਲਈ ਗੱਲ ਨੂੰ ਛੇਤੀ ਕਲੀਅਰ ਕਰ ਦਿੱਤਾ ਜਾਵੇ ਅਤੇ ਗੱਲ ਪਰ ਚੰਗੀ ਤਰ੍ਹਾਂ ਸਮਝਾਈ ਜਾਵੇ ਤਾਂ ਕਿ ਕਿਸੇ ਦੀ ਸਮਝ ਵਿੱਚ ਵੀ ਆਵੇ, ਫਿਰ ਹੀ ਗੱਲ ਕੀਤੀ ਦਾ ਫਾਇਦਾ ਹੈ, ਵਰਨਾ ਕੋਈ ਫਾਇਦਾ ਨਹੀਂ ਕਿਸੇ ਦੇ ਸਵਾਲ ਦਾ ਜਵਾਬ ਦੇ ਕੇ ਕਿ ਕਾਹਲੀ ਕਾਹਲੀ 'ਚ ਆਪਾਂ ਉਹੀ ਗੱਲ ਉਹਨਾਂ ਦੇ ਮੂਹਰੇ ਰੱਖ ਦਈਏ ਜੀ। ਕਾਰਨ ਵੀ ਦੱਸਣੇ ਪੈਂਦੇ ਨੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲੈਂਦੇ ਹਾਂ ਜੀ।
ਸੋ ਕਹਿੰਦੇ ਨੇ ਕਿ ਸਰੀਰ ਉੱਪਰ ਨੀਲ ਪੈਂਦੇ ਕਿਉਂ ਆ? ਸੋ ਦੇਖੋ ਜੀ, ਇੱਥੇ ਗੱਲ ਕਰਾਂਗੇ ਨੀਲਾਂ ਬਾਰੇ।
ਸੋ ਇੱਕ ਤਾਂ ਹੁੰਦਾ ਹੈ ਕਿ ਆਪਾਂ ਸਭ ਜਾਣਦੇ ਹਾਂ ਕੋਈ ਸੱਟ ਚੋਟ ਲੱਗ ਜਾਂਦੀ ਆ ਤੇ ਸਰੀਰ ਤੇ ਨੀਲ ਪੈ ਜਾਂਦੇ ਆ, ਉੱਥੇ ਤਾਂ ਫਿਰ ਕੋਈ ਘਬਰਾਉਣ ਵਾਲੀ ਗੱਲ ਨਹੀਂ। ਇੱਕ ਹੁੰਦਾ ਹੈ ਕਿ ਕੋਈ ਸੱਟ ਨਹੀਂ ਲੱਗੀ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਸਰੀਰ ਤੇ ਨੀਲ ਹੀ ਪੈਂਦੇ ਰਹਿੰਦੇ ਆ, ਹਟਦੀ ਨਹੀਂ ਇਹ ਪ੍ਰੋਬਲਮ। ਸੋ ਬੇਵਜ੍ਹਾ ਜਿਹੜੇ ਨੀਲ ਪੈਣੇ, ਸੋ ਉਹਨਾਂ ਦੇ ਕੁਝ ਨਾ ਕੁਝ ਕਾਰਨ ਹੁੰਦੇ ਹੈ। ਕਾਰਨ ਹੁੰਦੇ ਕੀ ਹੈ ਤੇ ਕਿੱਥੇ ਇੱਥੇ ਆਪਾਂ ਤੋਂ ਗਲਤੀ ਹੋ ਜਾਂਦੀ ਹੈ, ਉਹ ਵੀ ਸੁਣਨਾ ਜੀ। ਸੋ ਨੀਲ ਸਰੀਰ ਤੇ ਪੈਣੇ ਇੱਕ ਹੁੰਦਾ ਹੈ ਕਿ ਨਾਗਾਂ ਦੀ ਭੁੱਲ। ਸੋ ਜਿਹੜੇ ਨਾਗਾਂ ਦੀ ਸੇਵਾ ਕਰਦੇ ਹੈ, ਜੇਕਰ ਉਹਨਾਂ ਨੂੰ ਕੋਈ ਰੁੰਨ ਹੋ ਜਾਂਦੀ ਹੈ, ਕੋਈ ਭੁੱਲ ਉਹਨਾਂ ਤੋਂ ਹੋ ਜਾਂਦੀ ਆ, ਤੇ ਤਾਂ ਸਰੀਰ ਤੇ ਨੀਲ ਪੈਣੇ ਸ਼ੁਰੂ ਹੋ ਜਾਂਦੇ ਨੇ। ਤੇ ਦੂਸਰਾ ਹੈ ਕਿ ਜੇਕਰ ਕੋਈ ਨਿਆਈ ਮੌਤੇ ਮੁੱਕ ਜਾਂਦਾ, ਉਹਦਾ ਕੱਪੜਾ ਕਦੇ ਵੀ ਕਿਸੇ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਇੱਕ ਹੁੰਦਾ ਆ ਜਿਹੜੇ ਨਿਆਈ ਮੌਤੇ ਮੁੱਕ ਜਾਂਦੇ ਨੇ, ਸੋ ਉਹਨਾਂ ਦੀ ਰੂਹ ਭਟਕਦੀ ਰਹਿੰਦੀ ਆ, ਕਿਸੇ ਗੁਰੂ ਦੇ ਲੜ ਨਹੀਂ ਲੱਗੇ, ਨਾਮ ਸ਼ਬਦ ਨਹੀਂ ਸੀ ਲਿਆ ਆ, ਗੁਰ ਧਾਰਨਾ ਨਹੀਂ ਕੀਤੀ ਹੋਈ ਸੀ, ਸੋ ਉਹ ਰੂਹਾਂ ਫਿਰ ਭਟਕਦੀਆਂ ਰਹਿੰਦੀਆਂ, ਉਹਨਾਂ ਦੀ ਚੀਜ਼ ਜਿਹੜੀ ਆ ਕੋਈ ਵੀ ਵਰਤਣੀ ਨਹੀਂ ਚਾਹੀਦੀ। ਸੋ ਇੱਥੇ ਕਈਆਂ ਦਾ ਕਹਿਣਾ ਹੈ ਕਿ ਘਰ ਵਿੱਚੋਂ ਚੀਜ਼ਾਂ ਜਿਹੜੀਆਂ ਉਹ ਸੁੱਟ ਦੇਣੀਆਂ ਹੈ ਜੋ ਉਹਨਾਂ ਨੇ ਬਣਾਈਆਂ। ਸੋ ਉਹ ਜੋ ਚੀਜ਼ਾਂ ਬਣਾਈਆਂ ਹੈ ਵਰਤਣ ਨੂੰ, ਉਹ ਵੱਖਰੀ ਗੱਲ ਹੈ, ਜੋ ਉਹਨਾਂ ਨੇ ਸਰੀਰ ਤੇ ਹੰਢਾਇਆ ਹੈ ਉਹ ਕੱਪੜਾ ਕਦੇ ਨਹੀਂ ਵਰਤਣਾ ਚਾਹੀਦਾ। ਸੋ ਇਹ ਗੱਲ ਤਾਂ ਸੱਚ ਹੈ ਕਿ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਇੱਥੇ ਸੋਚ ਵਿਚਾਰ ਵੀ ਕਰਨੀ ਚਾਹੀਦੀ ਆ। ਇਹ ਤਾਂ ਦੋ ਕਾਰਨ ਹੋ ਗਏ, ਪਰ ਤੀਸਰਾ ਜੋ ਕਾਰਨ ਹੈ ਉਹ ਹੈ ਕਿ ਜਦੋਂ ਕਿਤੇ ਸੁਨਸਾਨ ਰਸਤੇ ਥਾਣੀ ਗੁਜ਼ਰਦੇ ਹੋ, ਸੋ ਕਈਆਂ ਦੀ ਆਦਤ ਹੁੰਦੀ ਆ ਕਿ ਸੈਂਟ ਪਾ ਕੇ ਮਹਿਕ ਕਾਫੀ ਖੁਸ਼ਬੂ ਕੋਲੋਂ ਆਉਂਦੀ ਆ, ਤੇ ਉਸ ਤਰ੍ਹਾਂ ਦੇ ਕਿਤੇ ਰਸਤੇ ਥਾਣ ਕੋਈ ਟਾਈਮ ਹੁੰਦਾ ਆ, ਕਹਿੰਦੇ ਕਿ ਸਿਖਰ ਦੁਪਹਿਰੇ ਜਾਂ ਰਾਤ ਦੇ ਪਹਿਰ ਇਹ ਚੀਜ਼ਾਂ ਲਾ ਕੇ ਰਸਤੇ ਤੇ ਸੁਨਸਾਨ ਤੇ ਨਹੀਂ ਜਾਣਾ ਚਾਹੀਦਾ। ਸੋ ਜਦੋਂ ਇਹ ਸਭ ਆਪਾਂ ਗਲਤੀਆਂ ਕਰਦੇ ਹਾਂ ਤੇ ਕਈ ਵਾਰੀ ਕੋਈ ਮਜਬੂਰੀਆਂ ਵੀ ਹੁੰਦੀਆਂ ਹੈ ਜਾਣ ਦੀਆਂ, ਇਹ ਨਹੀਂ ਕਹਿੰਦੇ ਕਿ ਖੁਦ ਗਲਤੀਆਂ ਕਰ ਰਹੇ ਹਾਂ, ਪਰ ਕੋਈ ਟਾਈਮ ਹੀ ਇਹੋ ਜਿਹਾ ਹੁੰਦਾ ਆ, ਹਵਾ ਹੀ ਇਹੋ ਜਿਹੀ ਹੁੰਦੀ ਹੈ ਕਿ ਇਹ ਚੀਜ਼ਾਂ ਪਿੱਛਾ ਕਰਦੀਆਂ ਨੇ। ਸੋ ਇਹ ਹਵਾ ਦੇ ਵਿੱਚ ਜਿਹੜਾ ਇਨਸਾਨ ਆ ਜਾਂਦਾ ਹੈ, ਉਹਦੇ ਵੀ ਸਰੀਰ 'ਤੇ ਨੀਲ ਪੈਣੇ ਸ਼ੁਰੂ ਹੋ ਜਾਂਦੇ ਆ, ਜਾਂ ਗੰਦੀਆਂ ਚੀਜ਼ਾਂ ਸੁਪਨੇ ਵਿੱਚ ਨਜ਼ਰ ਆਉਣੀਆਂ ਤੇ ਨੀਲ ਪੈਣ ਦੇ ਇਹ ਕਾਰਨ ਕੁਝ ਹੁੰਦੇ ਹੈ ਜੀ ਗਲਤ ਸੁਪਨੇ ਆਉਣੇ। ਸੋ ਜਿਹੜਾ ਇਨਸਾਨ ਜਾਣੀ ਕਿ ਹਵਾ ਵਿੱਚ ਆ ਜਾਂਦਾ ਜਾਂ ਫਿਰ ਕਿਸੇ ਇਹੋ ਜਿਹੇ ਇਨਸਾਨ ਦਾ ਕੱਪੜਾ ਵਰਤਦਾ ਹੈ ਤਾਂ, ਤੇ ਜਾਂ ਫਿਰ ਜੇਕਰ ਨਾਗਾਂ ਦੀ ਕੋਈ ਗਲਤੀ ਭੁੱਲ ਹੋ ਗਈ ਹੈ ਤਾਂ ਇਹ ਸਭ ਕੁਛ ਸਰੀਰ 'ਤੇ ਝਲਕਦਾ ਹੈ ਜੀ। ਸੋ ਬਾਕੀ ਇੱਥੇ ਇਹ ਕਵਾਂਗੇ, ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਜੀ। ਵੀਡੀਓ ਨੂੰ ਇਸ ਕਰਕੇ ਚੰਗੀ ਤਰ੍ਹਾਂ ਨਾਲ ਸੁਣਨਾ, ਸਮਝਣਾ, ਅਮਲ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।